ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਹਿਲ ਖੁਰਦ, ਡਿਸਟ੍ਰਿਕਟ ਬਰਨਾਲਾ ਪੈਂਦਾ ਜੀ, ਤਹਿਸੀਲ ਮਹਿਲ ਕਲਾਂ। ਤੇ ਇਸ ਬਾਈਆਂ ਨੇ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਪਰ ਜਿਹੜੀਆਂ ਮਈਆਂ ਤੁਹਾਨੂੰ ਦਿਖਾਣੀਆਂ ਰਾਜਸਥਾਨ ਤੋਂ ਮਈਆਂ ਆਈਆਂ ਜੀ ਤੇ ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ, ਧੰਨਵਾਦ ਜੀ ਤੁਹਾਡਾ ਆਉਣ ਦਾ, ਵਧੀਆ।
ਬਾਵਾ ਟਾਈਮ ਹੋ ਗਿਆ ਕੰਮ ਕਰਦੇ ਨੂੰ।
ਹਾਂਜੀ ਹਾਂਜੀ, ਵੀਡੀਓ ਵੀ ਕਰਦੇ ਹਾਂ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਮੱਝਾਂ ਹੀ ਕਰਦੇ ਗਾਈਆਂ ਗੁਈਆਂ?
ਮੱਝਾਂ, ਗਾਂ ਕੋਈ ਵਧੀਆ ਚੰਗੀ ਗਾਂ ਲੈਂਦੇ ਆ, ਵਧੀਆ ਕੋਈ ਕੈਰੀ ਕਟੈਰੀ।
ਠੀਕ ਆ।
ਹਾਂਜੀ, ਵਧੀਆ ਮੱਝਾਂ ਦੀ ਕਰਦੇ।
ਜ਼ਿਆਦਾ ਮਤਲਬ ਮੱਝਾਂ ਦਾ ਹੀ ਕਰਦੇ ਆ।
ਹਾਂਜੀ ਹਾਂਜੀ।
ਤੇ ਫਿਰ ਬਾਹਰੋਂ ਆਉਂਦੇ ਮਈਆਂ ਜੀ?
ਹਾਂ ਜੀ, ਮੱਝਾਂ ਬਾਹਰੋਂ ਆਉਂਦੀਆਂ, ਜਿਹੜੀ ਆਪਣੀ ਇੱਧਰ ਦੀ ਹੁੰਦੀ ਆਪਾਂ ਇੱਧਰ ਦੀ ਦੱਸ ਦਿੰਦੇ ਆ। ਸਾਡੇ ਦਾ ਏਰੀਆ ਊਂ ਵੀ ਵਧੀਆ ਹਨਾ, ਧਨੌਲਾ ਧਨੌਲਾ ਲਵਿਆ ਜਾਂਦਾ ਗਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਸਾਡੀ ਮੈਂ ਏਰੀਏ ਦੀ ਵੀ ਆਪਦੀ ਵੀ ਵਧੀਆ ਨਿਕਲਦੀ ਹੈਗੀ।
ਠੀਕ ਹੈ, ਠੀਕ ਹੈ।
ਹਾਂਜੀ।
ਜ਼ਿਆਦਾਤਰ ਫਿਰ ਰਾਸਤੇ ਤੋਂ ਮੈਂ ਹੀ ਲੈ ਕੇ ਆਉਂਦੇ ਤੇ ਅੱਜ ਜਿਹੜੀ ਮਈਆਂ ਖਾਣੀਆਂ ਤੁਸੀਂ ਰਾਜਸਥਾਨ ਨਹੀਂ ਸਾਰੀਆਂ?
ਹਾਂ ਹਾਂਜੀ, ਉੱਧਰ ਹੀ ਆਉਂਦੀ ਨੇ। ਹਾਂਜੀ, ਇਹ ਰਾਜਸਥਾਨ ਦੀਆਂ ਨੇ ਪਿਓਰ ਜੀ।
ਠੀਕ ਹੈ। ਕਿਹੜੇ ਇਲਾਕੇ ਤੋਂ ਆਈਆਂ ਜੀ?
ਇਹ ਗੰਗਾ ਨਗਰ ਤੋਂ ਪਰਾਂ ਤੋਂ ਆਈਆਂ ਜੀ, ਰੂਪਗੜ੍ਹ ਨਗਰ ਤੋਂ।
ਅੱਛਾ, ਰੂਪਨਗਰ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਤਿੰਨ ਮਈਆਂ ਸੇਲ ਹੈ ਜੀ?
ਹਾਂਜੀ, ਤਿੰਨ ਜੀ, ਪਹਿਲਾਂ ਹੈਗੀਆਂ ਸੀ ਮਈਆਂ, ਦੋ ਵਿਕ ਗਈਆਂ ਜੀ।
ਚਲੋ ਇੱਕ ਤੁਸੀਂ ਐਡਰੈਸ ਦੱਸ ਦਿਓ ਆਪਣਾ।
ਹਾਂਜੀ। ਪਿੰਡ ਮਹਿਲ ਖੁਰਦ ਹੈ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਮਹਿਲ ਕਲਾਂ।
ਹਾਂਜੀ, ਠੀਕ ਆ। ਇਹ ਕਿਹੜੇ ਰੋਡ ਤੇ ਰਹਿ ਗਿਆ ਪਿੰਡ ਜੀ ਆਪਣਾ?
ਇਹ ਬਰਨਾਲਾ ਲੁਧਿਆਣੇ ਰੋਡ ਤੇ ਰਹਿ ਗਿਆ ਜੀ। ਬਠਿੰਡਾ ਲੁਧਿਆਣਾ, ਲੁਧਿਆਣਾ ਵੀ ਇੱਥੋਂ 50 ਕਿਲੋਮੀਟਰ ਹੈ ਜੀ, ਬਰਨਾਲਾ 20 ਹੈ ਜੀ, ਤੇ ਬਠਿੰਡਾ ਇੱਥੋਂ 80 ਹੈ ਜੀ।
ਠੀਕ ਆ। ਹਾਂਜੀ। ਮੈਡਮ ਮੇਨ ਅੱਡਾ ਮਹਿਲ ਕਲਾਂ।
ਹਾਂਜੀ, ਮੇਨ ਵੱਡਾ ਮਹਿਲ ਕਲਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਨਾਮ ਤੁਹਾਡਾ, ਫੋਨ ਨੰਬਰ?
ਨੰਬਰ ਹੈਗਾ ਜੀ 98772 51048।
ਹਾਂਜੀ, ਇੱਕ ਵਾਰੀ ਫਿਰ ਬੋਲੋ ਜੀ।
98772 51048।
ਨਾਮ ਤੁਹਾਡਾ ਜੀ?
ਨਾਮ ਮੇਰਾ ਕਾਲਾ।
ਕਾਲਾ, ਇਹੀ ਨਾਮ ਤੇ ਚੱਲਦਾ ਜੀ।
ਹਾਂਜੀ, ਇਹੀ ਨਾਮ।
ਚਲੋ ਆ ਜਾਓ, ਇੱਧਰੋਂ ਆ ਜਾਓ। ਤੇ ਬਾਈ ਜੀ ਸੂਆ ਜੀ ਇਹ ਪਹਿਲਾ ਸੂਆ, ਚਾਰ ਦੰਦ ਝੋਟੀ।
ਇਹ ਪਲੂਣ ਹੈ ਵੀਰੇ, ਚਾਰ ਦੰਦ ਦਾ ਮੂੰਹ। ਹਾਂਜੀ।
ਠੀਕ ਆ।
ਸੂਈ ਸੂਈ ਨੂੰ ਹੋ ਗਿਆ ਇਹਨੂੰ 8-9 ਦਿਨ।
ਐਸ ਹੈ ਜੀ? ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਇਸ ਟਾਈਮ ਤਿਆਰ?
14 ਕਿਲੋ ਐ ਕੰਡੇ ਵਾਲਾ ਜੀ।
14 ਕਿਲੋ।
ਹਾਂਜੀ, ਕਹਿਣ ਦਾ ਨਹੀਂ ਆ ਵੀ ਆਪਾਂ ਵੀ ਤਿਆਰ ਕਰਕੇ ਦਵਾਂਗੇ, ਜਮਾ ਰੈਡੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ। ਲਓ ਜੀ, 14 ਕਿਲੋ ਕੰਡੇ ਵਾਲਾ ਪੁਲ ਬਿਲਕੁਲ ਤਿਆਰ ਹੈ ਜੀ, ਤਿਆਰ।
ਹਾਂਜੀ।
ਚੁਆ ਚੂ ਬਾਈ ਜੀ ਕਿਵੇਂ ਆ?
ਜਮਾ ਇੱਕ ਨੰਬਰ ਹੈ, 2.5 ਕਿਲੋ ਦੀ ਗਾੜ ਆ ਮੈਂ ਜੀ।
ਠੀਕ ਆ, ਐ ਵਧੀਆ ਚੁਆਈ ਹੈ ਜੀ।
ਹਾਂਜੀ, ਪੂਰੀ ਇੱਕ ਨੰਬਰ।
ਤੇ ਖੋਲੀਏ ਜੀ ਫਿਰ ਆਪਾਂ।
ਹਾਂਜੀ।
ਲਓ ਜੀ ਦੇਖੋ ਵੱਡੀ ਝੋਟੀ ਸੀ ਤੇ ਪਹਿਲਾ ਸੂਆ, ਚਾਰ ਦੰਦ। ਦੇਖੋ ਜੀ ਆ
ਮੂੰਹ ਪੱਟ ਕੇ ਦਿਖਾ ਦੇ।
ਕੋਈ ਬਕਵਾਸੀ ਨਹੀਂ। ਬੱਚਾ ਮਰ ਕੀ ਆ ਗਿਆ ਜੀ?
ਮਗਰ ਮੇਲ ਕਾ ਬਾਈ।
ਲਓ ਕੱਟਾ ਮਗਰ ਆ ਗਿਆ। ਤੇ ਦੇਖੋ ਰਹੀ ਤੇ ਸੋਹਣੀ ਸੋਹਣੀ ਝੋਟੀ ਹੈ ਜੀ। ਆ ਜਾਓ ਫਿਰ ਬਾਈ ਜੀ। ਫਿਰ ਕਿੰਨੇ ਪਸ਼ੂ ਲੈ ਕੇ ਆਉਂਦੇ ਜਦੋਂ ਤੁਸੀਂ ਉਧਰੋਂ ਆਉਂਦੇ ਆ?
ਅਸੀਂ 6 ਮਈਆਂ ਦੀ ਗੱਡੀ ਹੁੰਦੀ ਹੈ ਜੀ, ਕਦੇ ਚਾਰਾਂ ਦੀ ਹੁੰਦੀ ਹੈ।
ਛੇ। ਠੀਕ ਆ।
ਹਾਂਜੀ
ਆਪਾਂ ਦੋ ਤਿੰਨ ਦਾ ਦੋ ਦਾ ਫਿਰ ਆਹ ਖਰਚਾ ਬਾਹਲਾ ਪੈ ਜਾਂਦਾ ਨਾ ਜੀ।
ਹਾਂਜੀ ਹਾਂਜੀ, ਜਾਂ 6 ਹੁੰਦੀਆਂ ਨੇ ਜਾਂ 4 ਹੁੰਦੀਆਂ।
ਪੰਜ ਛੇ ਦੇ ਘੱਟੋ ਘੱਟ ਲੈ ਕੇ ਆਉਂਦੇ ਆ।
ਹਾਂਜੀ
ਠੀਕ ਆ, ਬਸ ਆ ਜਾਓ ਜੀ। ਹਾਂਜੀ ਬੋਲੋ।
ਹਾਂਜੀ, ਮੁੱਲ ਤਾਂ ਜੀ ਜਿੰਨਾ ਮਰਜ਼ੀ ਕਰਾ ਲਓ, ਕੋਈ ਫਾਇਦਾ ਨਹੀਂ।
ਬਿਲਕੁਲ ਜਾਇਜ਼ ਜੀ।
ਹਾਂਜੀ ਹਾਂਜੀ।
ਪਹਿਲੀ ਵੀਡੀਓ ਤੁਹਾਡੀ। ਹਾਂਜੀ,
ਇੱਕ 20 ਦੇ ਦਈਏ ਜੀ।
ਮੁੱਲ ਤਾਂ ਠੀਕ ਆ ਫਿਰ।
ਹੋਰ ਘੱਟ ਕਰ ਦੇ।
ਕਿੰਨੇ ਦੀ ਜੀ? ਤੁਸੀਂ ਦੱਸ ਦਿਓ।
ਨਹੀਂ, ਇੱਕ 15 ਦੀ।
ਇੱਕ 15 ਦੇ ਦੇ ਬਸ।
1000 ਹੋਰ ਛੱਡ ਦਾਂਗੇ, 14 ਹੀ ਦੇ ਦਾਂਗੇ।
ਨਹੀਂ ਠੀਕ ਆ, ਰੇਟ ਠੀਕ ਹੈ ਤੁਹਾਡਾ ਫਿਰ।
ਹਾਂ, 200 ਰੁਪਇਆ ਛੋੜ ਹੀ ਕਰਨੀ ਹੈ ਬਸ।
ਛੋੜ ਹੀ ਕਰਨੀ 200 ਰੁਪਈਆ ਬਸ।
ਹਾਂ, 200 ਰੁਪਇਆ ਬਸ ਸਾਰੇ ਰੇਟਾਂ 'ਚ, ਸਾਰੇ ਜਿੰਨਾ ਮੁੱਲ ਕਰਾਂਗੇ 200 ਰੁਪਇਆ ਆਪਾਂ ਛੋੜ ਕਰਾਂਗੇ।
ਚਲੋ ਨਹੀਂ ਹੈ ਜੀ, ਬਸ ਠੀਕ ਆ, ਖਿੱਚ ਮੈਂ ਰੇਟ ਹੀ ਆ ਬਸ, ਚੱਲਣ ਦੋ, ਆ ਜਾਓ ਫਿਰ।
ਆਪਾਂ ਜਮਾ ਖਿੱਚਵੇਂ ਹੀ ਰੱਖ ਦਿੰਦੇ ਹਾਂ, ਖਿੱਚਵੇਂ ਜਮਾ। ਹਾਂਜੀ,
ਹੋਰ 500 ਕਰਾਂਗੇ, 200 ਦੀ ਪਾਈ ਜਾਂਦੇ ਆ।
ਚਲੋ ਤੇ ਆਹ ਜੀ
ਇਹ ਹੈਗੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹਨੂੰ ਹੋ ਗਿਆ ਜੀ ਅੱਜ ਪੰਜਵਾਂ ਦਿਨ ਸੂਈ ਨੂੰ।
ਹਾਂਜੀ,
ਇਹਦੇ ਥੱਲੇ ਦੁੱਧ ਹੈਗਾ 12 ਕਿਲੋ ਬੌਲਾ ਜੀ, ਬੌਲਾ ਹੀ ਹੈ ਜੀ।
12 ਕਿਲੋ ਬੋਲਾ ਹੀ ਆ। ਠੀਕ ਆ,
16 ਦੀ ਮੈਂ ਦੀ ਆਪਾਂ ਓਟ ਦੇ ਦਾਂਗੇ ਜੀ, 16 ਕਿਲੋ ਦੀ ਜੀ।
ਠੀਕ ਆ, 16 ਕਿਲੋ ਦੀ। ਠੀਕ ਆ,
ਮੈਂ ਚੰਗੀ ਆ, ਬਾਡੀ ਬੁੱਢੀ ਬਹੁਤ ਆ ਜੀ ਮੈਂ।
ਹਾਂਜੀ ਹਾਂਜੀ। ਹੁਣ ਇਸ ਟਾਈਮ ਬੋਲੇ ਮਤਲਬ
ਹਾਂਜੀ, 12 ਕਿਲੋ ਆਪਾਂ ਮਿਣ ਕੇ ਦੇ ਦਾਂਗੇ ਜੀ।
12 ਕਿਲੋ
12 ਕਿਲੋ ਮਿਣ ਕੇ ਦੋਗੇ, ਬਸ ਠੀਕ ਆ। ਦੁੱਧ ਹੀ ਆਣਾ ਜੀ।
ਹਾਂਜੀ ਹਾਂਜੀ ਹਾਂਜੀ, ਦੁੱਧ ਹੀ ਹੈ।
ਲਓ ਠੀਕ ਆ, ਨਹੀਂ ਸੋਹਣੀ ਝੋਟੀ, ਇਹ ਵੀ ਰਾਜਸਥਾਨ ਦੀ, ਇਹ ਵੀ ਖੋਲੀਏ ਫਿਰ।
ਇਹ ਵੀ ਰਾਜਸਥਾਨ ਦੀ।
ਲਓ ਜੀ ਦੇਖੋ, ਇਹ ਵੀ ਰਾਜਸਥਾਨ ਦੇ, ਪਰ ਵੱਡੀ ਝੋਟੀ ਆ ਜੀ, ਸਾਰਾ ਵੱਡਾ ਮਾਲ ਹੀ ਆ, ਬਸ ਸਮਝ ਕੇ ਚੱਲੋ ਬਸ। ਆ ਦੇਖੋ ਬਿਲਕੁਲ, ਆ
ਹਾਂਜੀ, ਛੋਟੀ ਮੈਂ ਤਾਂ।
ਇਹ ਤੇ ਦੋ ਵਾਰੇ ਕਰ ਦੂੰਗਾ।
ਆ ਇੱਧਰ ਲਿਆਓ। ਨਹੀਂ ਠੀਕ ਹੈ ਜੀ, ਰੇਟ ਵਾਲੀ ਹੈ ਜੀ ਪਸ਼ੂ, ਹੈ ਨਾ ਜੀ? ਜੇ ਰੇਟ ਤੁਹਾਡਾ ਹੈ ਜੀ, ਰੇਟ ਵਾਲੇ ਪਸ਼ੂ ਹੈ ਜੀ।
ਹਾਂਜੀ ਹਾਂਜੀ, ਜਮਾਂ ਜਾਇਜ਼ ਰੇਟ ਹੈ ਜੀ। ਹਾਂਜੀ ਹਾਂਜੀ, ਜਾਇਜ਼ ਆ ਕੇ ਕਹਾਂ ਨਫਾ ਲੈ ਲੇ ਬੰਦਾ ਕੋਈ।
ਹਾਂ ਬਸ ਜੀ, ਬਸ ਬਸ। ਚਲੋ ਨਫਾ ਤਾਂ ਲੈਣਾ ਜੀ, ਕੰਮ ਹੁਣ ਕਰਨਾ ਹੀ ਆ।
ਹਾਂਜੀ ਹਾਂਜੀ।
ਲੈ ਲੈ ਚਲੋ, ਬਸ ਠੀਕ ਹੈ, ਬੰਦ ਬੰਦ ਹੋ ਜੀ।
ਲੈ।
ਹਾਂਜੀ ਵੀਰ ਜੀ ਫਿਰ।
ਸੰਦੀਪ, ਮੁੱਲ ਦਾ ਜਿੰਨਾ ਮਰਜ਼ੀ ਡੇਢ ਕਰਾ ਲਾ, 45 ਕਰਾ ਲਾ।
ਹਾਂਜੀ ਹਾਂਜੀ, ਇੱਕੋ ਹੀ ਗੱਲ, ਛੋੜ ਹੀ ਕਰੀਏ 500 ਹੀ।
ਤੇਰੇ ਇਲਾਕੇ ਦੇ ਵਿੱਚ 2 ਲੱਖ ਲੋਕ ਮੰਗੀ ਜਾਂਦੇ, ਅਸੀਂ ਮੰਗੀ ਡੇਢ ਆ।
ਮੰਗੀ, ਮੈਂ ਵੀ ਤੁਹਾਡੇ ਇਲਾਕੇ ਦਾ ਹੀ ਆ, ਹੁਣ ਜਾਣਾ ਹੀ ਉਧਰ, ਕੀ
ਪਹੁੰਚ ਗਏ।
ਹਾਂਜੀ,
ਕਰੀਏ। ਹਾਂਜੀ
35 ਦੇ ਦਾਂਗੇ ਜੀ।
ਇੱਕੋ ਹੀ ਗੱਲ ਕਰ ਦੋ, ਛੋੜ ਕਰ ਦੇ ਜਿੰਨੀ ਕਾ ਇੱਕ।
ਬਸ 32 ਚੋਂ 200 ਰੁਪਇਆ ਛੋੜ ਕਰ ਦਾਂਗੇ, 200 ਰੁਪਏ।
ਲਓ ਇੱਕ ਬੱਤੀ ਤੋਂ 200 ਛੋੜ, 16 ਕਿਲੋ ਮੇਰੀ ਗਰੰਟੀ ਹੋਊ ਤੁਹਾਡੇ ਦੀ।
ਹਾਂਜੀ, ਗਾਰੰਟੀ ਹੈ ਜੀ ਤੁਹਾਡੀ।
ਚਲੋ ਠੀਕ ਆ ਬਸ, ਨਹੀਂ ਠੀਕ ਆ ਫਿਰ ਆ ਜਾਓ ਫਿਰ ਇੱਧਰ।
ਹਾਂਜੀ,
ਇਹ ਜੀ
ਇਹ ਵੀ ਦੂਜਾ ਸੂਆ ਜੀ, ਇਹਦੇ ਮਗਰ ਵੀ ਮੇਰਾ।
ਇਹਦੇ ਮਗਰ ਵੀ ਕੱਟਾ ਹੀ ਆ, ਆ ਬੱਚਾ ਜੀ ਇਹਦਾ। ਤੇ ਬਾਈ ਜੀ ਦੁੱਧ
ਦੁੱਧ ਇਹਦੇ ਥੱਲੇ ਹੈਗਾ ਜੀ 14 ਕਿਲੋ।
14 ਕਿਲੋ।
ਹਾਂਜੀ, ਇਹਨੂੰ ਹੈਗਾ ਪੰਜਵਾਂ ਦਿਨ ਸੂਈ ਨੂੰ ਅੱਜ।
ਅੱਛਾ, ਚੱਡੇ ਨਾੜਾ ਨੂੰ ਚੈੱਕ ਕਰੋ ਯਾਰ, ਦੇਖੋ।
ਆਹ ਬੱਚਾ ਜੀ। ਹਾਂਜੀ, ਆਹ ਬੱਚਾ ਇਹਦਾ ਜੀ।
ਠੀਕ ਆ, ਹਾਂ 14 ਕਿਲੋ ਦੁੱਧ ਇਸ ਟਾਈਮ ਤਿਆਰ, ਪੰਜਵਾਂ ਦਿਨ ਹੋ ਗਿਆ, ਫਿਰ ਦੁੱਧ ਵਧੂਗਾ ਜੀ ਇਹ ਵੀ।
ਤਿਆਰ ਹੈ, ਪੰਜਵਾਂ ਦਿਨ ਸੂਈ ਨੂੰ ਆਹ ਬੱਚਾ ਜੀ। ਹਾਂਜੀ ਹਾਂਜੀ, 15 ਕਿਲੋ ਮੈਂ ਦੁੱਧ ਪੋਲੇ ਹੱਥ ਨਾਲ ਹੀ ਦੇ ਦੇਣਾ ਜੀ, ਨਾਰਮਲ ਸੇਵਾ ਤੇ। ਹਾਂਜੀ, ਬਾਡੀ ਬੁੱਢੀ
ਅੱਛਾ ਬਸ ਠੀਕ ਆ ਇਹ।
ਇਹ ਪੱਟ ਦੇ
ਬਹੁਤ ਆ, ਮੈਂ ਪੈਠ ਪੁੱਠ ਦੇਖੋ।
ਹਾਂਜੀ ਹਾਂ ਬਸ,
ਇਹਦਾ ਭੈਣੇ ਬੱਚੇ ਹੀ ਵੱਡੇ ਵੱਡੇ ਨੇ।
ਨਹੀਂ ਠੀਕ ਆ, ਇਹ ਵੀ ਖੋਲੋ।
ਹੈਂ।
ਲਓ ਜੀ ਵੱਡੀ ਝੋਟੀ ਵੇਖੋ, ਕੱਦ ਘੱਟ ਸਾਰੀ ਝੋਟੀ ਵੱਡੀਆਂ ਤੇ ਦੇਖੋ ਕਰਾ ਲਈ ਇਹ ਵੀ। ਵਾਹ, ਨਹੀਂ ਠੀਕ ਹੈ, ਲੈ ਆ ਜਾਓ ਇੱਧਰ। ਬਸ ਲਿਆਓ। ਠੀਕ ਆ, ਤੇ ਮੈਂ ਦੁੱਧ ਵਾਲੀ ਹੈ ਜੀ, ਨਾੜਾ ਨੂੜਾ ਬਹੁਤ ਛੱਡੇ ਦੇ ਨੇ ਜੀ।
ਹਾਂਜੀ, ਵੱਡੀ ਬਹੁਤ ਆ। ਹਾਂਜੀ,
ਆ ਜਾਓ ਆ ਜਾਓ ਆ ਜਾਓ, ਲਿਆਓ।
ਘੋੜੇ ਘੜੇ ਬਾਈਆਂ ਨੂੰ ਰੱਖਿਆ ਪਹਿਲਾਂ, ਵਪਾਰ ਵਪੂਰ ਕਰਦੇ ਰਹੇ ਜੀ ਘੋੜੀਆਂ ਦਾ ਵਿਆਹ ਜੀ।
ਹਾਂਜੀ ਹਾਂਜੀ।
ਬੰਦ ਜੀ। ਚੁਆ ਚੂ ਸਾਰੇ ਵਧੀਆ ਆਊ, ਕੋਈ ਮਾੜਾ ਪੁੱਛਣਾ ਜੀ।
ਹਾਂਜੀ, ਚਵਾ ਦਾ ਮੈਂ ਮਾੜੀ ਲੈ ਕੇ ਨਹੀਂ ਆਂਦੀ ਜੀ, ਗਾਹਾਂ ਬਾਅਦ ਸੰਧੀ ਆਪਾਂ ਹੀ ਵੇਚਣੀ ਹੈਗੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਬਾਈ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਮਾੜੀ ਚਵਾਈ ਤਾਂ ਵਿਕਦੀ ਨਹੀਂ ਫਿਰ। ਹਾਂਜੀ।
ਬੋਲੋ ਜੀ।
140 ਦੀ ਦੇ ਦਈਏ ਜੀ।
ਇੱਕੋ ਹੀ ਗੱਲ ਕਰ ਦਈਏ।
ਜਾਂ 35 ਦੇ ਦਾਂਗੇ, 200 ਰੁਪਏ।
ਇਹ ਵੀ 35 ਦੀ, 200 ਛੋੜ।
ਹਾਂਜੀ, 35 200 ਹੀ ਛੋੜ ਜੀ।
ਉਹ ਹਜ਼ਾਰ ਛੱਡ ਦਾਂਗੇ ਯਾਰ, ਤੂੰ ਖੁਸ਼ ਚਾਹੀਦਾ।
ਚਲੋ 134 ਦੀ।
134 ਦੇ ਦਾਂਗੇ।
ਚਲੋ ਠੀਕ ਆ।
ਹਾਂਜੀ
ਲੋ ਜੀ, ਤਿੰਨ ਝੋਟੀਆਂ ਬਾਈਆਂ ਕੋਲ ਜੀ ਤੇ ਵੱਡੀਆਂ ਝੋਟੀਆਂ ਪੂਰੀਆਂ, 16 16 ਕਿਲੋ ਗਰੰਟੀ ਆ ਤੇ ਰਾਸਤੇ ਦਾ ਮਾਲ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ। ਸਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ। ਦੁੱਧ ਤਿਆਰ ਆ ਮਈਆਂ ਥੱਲੇ ਇੰਨਾ ਜੀ, ਲੀਟਰ ਵੀ ਨਹੀਂ ਦੁੱਧ ਘਟਦਾ ਮਈਆਂ ਥੱਲੇ।
ਆਹ ਪੂਰੀ ਤਸੱਲੀ ਨਾਲ। ਹਾਂਜੀ।
ਦੋ ਡੰਗ ਚੋਕੇ ਲੈ
ਅੱਛਾ,
ਦੋ ਡੰਗ ਚੋ ਕੇ ਫੇਰ ਲੈ ਕੇ
ਜਾਣਾ।
ਹਾਂਜੀ, ਵਾਹ ਜੀ ਵਾਹ, ਬਸ ਠੀਕ ਆ ਫਿਰ, ਬਸ ਠੀਕ ਆ ਜੀ।
ਜਾਣ ਜੀ ਆਪਾਂ। ਹਾਂਜੀ ਹਾਂਜੀ। ਚਵਾ ਦੀ ਮੈਂ ਹਰੇਕ ਚੰਗੀ ਹੋਊਗੀ ਜੀ। ਹਾਂਜੀ, ਉਹ ਗੱਲ ਦੀ ਆਪਣੀ ਗਾਰੰਟੀ ਹੋਊਗੀ।
ਨਹੀਂ ਨਹੀਂ, ਚਲੋ ਵੇਖੋ ਜੀ, ਪਤਾ ਗੱਲ ਕੀ, ਜੇ ਚੁਆਪ ਸਵਾਦ ਤਾਂ ਫਿਰ ਤਾਂ ਫਾਇਦਾ ਹੀ ਕੋਈ ਨਹੀਂ ਕਿ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ, ਫਿਰ ਨਹੀਂ ਵਿਕਦੀ ਨਹੀਂ ਜੀ।
ਤੁਹਾਡੀ ਦੁਕਾਨਦਾਰੀ ਨਾਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਨੰਬਰ ਹੈਗਾ ਜੀ 98772 51048।
ਹਾਂਜੀ, ਠੀਕ ਹੈ।
ਹਾਂਜੀ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ।
ਪਿੰਡ ਮਹਿਲ ਖੁਰਦ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।